ਜੀ ਦੇ ਪ੍ਰਕਾਸ਼ ਪੁਰਬ ਦੀਆਂ ਮੈਂ ਸਮੁੱਚੀ ਸਿੱਖ ਸੰਗਤ ਨੂੰ, ਪੰਜਾਬੀਆਂ ਨੂੰ ਜਾਂ ਪੂਰੀ ਦੁਨੀਆ 'ਚ ਬੈਠੇ ਕਿਤੇ ਵੀ ਸਿੱਖ ਜਾਂ ਸਿੱਖੀ ਨੂੰ ਪਿਆਰ ਕਰਨ ਵਾਲੀ ਮੈਂ ਸਾਰੀ ਸੰਗਤ ਨੂੰ ਬਹੁਤ ਵਧਾਈ ਦਿੰਦਾ। ਤੇ ਕਿਉਂਕਿ ਅ, ਸਾਡੇ ਲਈ ਅ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਇੱਦਾਂ ਦਾ ਕਹਿ ਲਓ ਆਪਣੇ ਅ, ਦੁਨਿਆਵੀ ਜ਼ਿੰਦਗੀ ਦੇ ਵਿੱਚ, ਕਿਉਂਕਿ ਡੈਡੀਕੇਸ਼ਨ ਤੇ ਕਿਸ ਤਰ੍ਹਾਂ ਉਹਨਾਂ ਨੇ ਆਪਣਾ ਸਾਰਾ ਪਰਿਵਾਰ, ਕਿਉਂਕਿ ਸਰਬੰਸਦਾਨੀ ਉਹਨਾਂ ਨੂੰ ਕਿਹਾ ਜਾਂਦਾ, ਸਿੱਖ ਕੌਮ ਦੀ ਖਾਤਰ, ਲੋਕਾਂ ਨੂੰ ਰਸਤਾ ਦਿਖਾਉਣ ਦੀ ਖਾਤਰ ਜਿਹੜਾ ਵਾਰਿਆ। ਸੋ ਅਸੀਂ ਅੱਜ ਦੇ ਦਿਨ ਉਹਨਾਂ ਨੂੰ ਸਜਦਾ ਕਰਦਾ ਮੈਂ ਤੇ ਸਮੁੱਚੇ ਕੌਮ ਨੂੰ, ਸਮੁੱਚੇ ਪੰਥ ਨੂੰ ਮੈਂ ਬਹੁਤ ਵਧਾਈ ਜਿਹੜੀ ਮੁਬਾਰਕਬਾਦ ਦਿੰਦਾ।
ਗੱਲਬਾਤ ਵਾਸਤੇ ਕੋਈ ਸੱਦਾ ਨਹੀਂ ਭੇਜਿਆ ਗਿਆ?
ਦੇਖੋ ਜੀ, ਬੜਾ ਮੰਦਭਾਗਾ ਹੈਗਾ ਕਿ ਇੱਕ ਬਜ਼ੁਰਗ ਕਿਸਾਨ ਨੇਤਾ ਪਿਛਲੇ ਚਾਲੀ ਦਿਨ ਤੋਂ ਭੁੱਖ ਹੜਤਾਲ ਤੇ ਬੈਠਾ, ਉਹ ਵੀ ਤੁਸੀਂ ਦੇਖੋ ਵੀ ਮੌਸਮ ਪੰਜਾਬ 'ਚ, ਨਾਰਥ ਇੰਡੀਆ 'ਚ ਕਿੱਦਾਂ ਦਾ ਜਿਹੜਾ ਹੋਇਆ ਹੋਇਆ, ਤੇ ਉਹ ਵੀ ਕੋਈ ਨਿੱਜੀ ਕਿਸੇ ਮੁੱਦੇ ਨੂੰ ਲੈ ਕੇ ਨਹੀਂ, ਜਿਹੜਾ ਮੁੱਦਾ ਸਮੁੱਚੇ ਭਾਰਤ ਦੇ ਕਿਸਾਨਾਂ ਦਾ, ਮਜ਼ਦੂਰਾਂ ਦਾ, ਕਿਉਂਕਿ ਅਠਵੰਜਾ ਪਰਸੈਂਟ ਡਾਇਰੈਕਟਲੀ ਜਾਂ ਇਨਡਾਇਰੈਕਟਲੀ ਜਿਹੜੇ ਲੋਕ ਨੇ ਉਹ ਕਿਸਾਨੀ ਤੇ ਡਿਪੈਂਡੈਂਟ ਹੈ। ਤੇ ਮੁੱਦਾ ਵੀ ਉਹ ਹੈ ਵੀ ਜਿਹੜਾ ਕੋਈ ਉਹਨਾਂ ਨੇ ਆਪ ਨਹੀਂ ਘੜ ਲਿਆ, ਜਿਹਦਾ ਦੇਸ਼ ਦੇ ਪ੍ਰਧਾਨ ਮੰਤਰੀ ਜੀ ਸੱਤਾ ਚ ਆਉਣ ਤੋਂ ਪਹਿਲਾਂ ਵੀ ਜ਼ਿਕਰ ਕਰਦੇ ਰਹੇ ਆ, ਤੇ ਸੀ ਟੂ ਪਲੱਸ ਪੰਜਾਹ ਫਾਰਮੂਲਾ ਪਹਿਲਾਂ ਤਾਂ ਯਾਦ ਸੀ, ਤੇ ਲਿਖਤ ਵਾਅਦਾ ਵੀ ਕੀਤਾ ਵੀ ਭਾਈ ਕਿਸਾਨਾਂ ਦੀ ਆਮਦਨ ਦੁੱਗਣੀ ਕਰਾਂਗੇ। ਤੇ ਉਦੋਂ ਬਾਅਦ ਵੀ ਜਦੋਂ ਕਾਲੇ ਕਾਨੂੰਨ ਵਾਪਸ ਲਏ ਗਏ ਤਾਂ ਉਦੋਂ ਵੀ ਲਿਖਤ ਦੇ ਵਿੱਚ ਕਿਹਾ ਵੀ ਅਸੀਂ ਜਿਹੜੀ ਐਮਐਸਪੀ ਦੀ ਜਿਹੜੀ ਇਹਨੂੰ ਕਾਨੂੰਨੀ ਜਾਮਾ ਜਿਹੜਾ ਅਸੀਂ ਅਪਣਾਵਾਂਗੇ। ਪਰ ਹੁਣ ਤੁਸੀਂ ਦੇਖੋ ਵੀ ਤਿੰਨ ਸੌ ਦਿਨ ਤੋਂ ਉੱਪਰ ਹੋ ਗਏ। ਤੁਸੀਂ ਗੱਲ ਤਾਂ ਕੀ ਕਰਨੀ ਹੈ, ਜਿਹੜਾ ਕਾਨੂੰਨੀ ਗਰੰਟੀ ਦਾ ਕੀ ਦੇਣੀ ਹੈ, ਮਤਲਬ ਕਿ ਅੱਜ ਜਿਹੜੇ ਕਿਸਾਨ ਨੇ, ਜਿਹੜੇ ਡੱਲੇਵਾਲ ਸਾਹਿਬ ਨੇ, ਉਹਨਾਂ ਦੀ ਸਰਕਾਰ ਗੱਲ ਸੁਣਨ ਲਈ ਵੀ ਤਿਆਰ ਨਹੀਂ। ਤੇ ਸਾਡਾ ਮੈਂ ਇਹ ਤੁਸੀਂ ਦੇਖਿਆ ਹੋਣਾ ਲੋਕ ਸਭਾ 'ਚ ਵੀ ਜ਼ਿਕਰ ਕੀਤਾ ਕਿ ਤੁਸੀਂ ਪੰਜਾਬ ਹਰਿਆਣਾ ਬਾਰਡਰ ਨੂੰ ਤੁਸੀਂ ਐ ਬਣਾਤਾ ਵੀ ਜਿਵੇਂ ਪਾਕਿਸਤਾਨ ਦਾ ਬਾਰਡਰ ਹੁੰਦਾ ਹੈਗਾ, ਵੀ ਭਾਈ ਪੰਜਾਬੀ ਅੱਗੇ ਜਿਹੜੇ ਜਾ ਹੀ ਨਹੀਂ ਸਕਦੇ। ਸੋ ਇਹ ਬੜਾ ਮੰਦਭਾਗਾ। ਅਸੀਂ ਉੱਥੇ ਡਿਸਕਸ਼ਨ ਕਰਦੇ ਹਾਂ ਲੋਕ ਸਭਾ ਦੇ ਅੰਦਰ ਕਿ ਜੀ ਸੰਵਿਧਾਨ ਨੂੰ ਪਚੱਤਰ ਸਾਲ ਹੋ ਗਏ, ਪਰ ਸਾਡੇ ਜਿਹੜੇ ਕਿਸਾਨ ਆ ਉਹਨਾਂ ਦੀਆਂ ਜਿਹੜੀ ਫੰਡਾਮੈਂਟਲ ਰਾਈਟਸ ਹੈ ਕਿ right to move, right to protest, ਤੁਸੀਂ ਸਾਨੂੰ ਉਹ ਵੀ ਨਹੀਂ ਜਿਹੜੀਆਂ ਖੋਹ ਲਈਆਂ ਸਾਡੇ ਤੋਂ, ਤੇ ਆਪਦੇ ਦੇਸ਼ ਦੀ ਰਾਜਧਾਨੀ 'ਚ ਤੁਰ ਕੇ ਜਾਣ ਦੀ ਵੀ ਜਿਹੜੀ ਮੈਂ ਤੇ ਸੌ ਕਿਸਾਨਾਂ ਨੂੰ ਵੀ ਜਿਹੜੀ ਸਰਕਾਰ ਪਰਮਿਸ਼ਨ ਨਹੀਂ ਦੇ ਰਹੀ। ਸੋ ਨਾ ਉੱਥੇ ਜਾਣ ਦੇ ਰਹੇ ਆ ਤੇ ਨਾ ਜਿਹੜੀ ਹੈ ਸਰਕਾਰ ਗੱਲ ਸੁਣਨ ਲਈ ਜਿਹੜੀ ਤਿਆਰ ਹੈ। ਸੋ ਬੜਾ ਮੰਦਭਾਗਾ ਹੈ। ਮੈਂ ਤਾਂ ਉੱਥੇ ਵੀ ਅਸੀਂ ਕਿਹਾ ਵੀ ਕੇਂਦਰ ਸਰਕਾਰ ਨੂੰ ਗੱਲ ਜਿਹੜੀ ਹੈ ਕਿਸਾਨਾਂ ਦੀ ਸੁਣਨੀ ਚਾਹੀਦੀ ਹੈ ਤੇ ਜਿਹੜਾ ਇਹਦਾ ਹੱਲ ਹੈ ਉਹ ਕੱਢਣਾ ਚਾਹੀਦਾ ਹੈ, ਕਿਉਂਕਿ ਠੀਕ ਹੈ ਬਿਆਨਬਾਜ਼ੀ ਉੱਥੇ ਕਈ ਇਹਨਾਂ ਦੇ ਜਿਹੜੇ ਲੀਡਰ ਨੇ, ਪ੍ਰਵਕਤਾ ਨੇ, ਜਦੋਂ ਟੀਵੀ ਤੇ ਸ਼ਾਮ ਨੂੰ ਤੁਸੀਂ ਡਿਬੇਟ 'ਚ ਬੈਠਦੇ ਸੁਣਦੇ ਹੋਵੋਗੇ, ਆਖਣਗੇ ਜੀ ਗੱਲ ਕਰਕੇ ਮਸਲੇ ਦਾ ਹੱਲ ਹੋਣਾ, ਪਰ ਤੁਸੀਂ ਗੱਲ ਕਰੋ ਤਾਂ ਸਹੀ ਨਾ। ਤੁਸੀਂ ਗੱਲ ਕਰਨ ਲਈ ਤਿਆਰ ਨਹੀਂ ਤੇ ਤੁਸੀਂ ਹੰਕਾਰ ਇੰਨਾ ਗਾ ਕਿ ਕੋਈ ਵੀ ਤੁਸੀਂ ਦੇਖੋ ਵੀ ਪਿਛਲੇ ਇੰਨੇ ਦਿਨਾਂ ਤੋਂ ਇੱਕ ਵੀ ਕੇਂਦਰ ਦੇ ਨੁਮਾਇੰਦੇ ਨੇ ਕੋਈ ਅਪਰੋਚ ਤੱਕ ਵੀ ਜਿਹੜਾ ਉਹਨਾਂ ਕਿਸਾਨਾਂ ਦੇ ਨਾਲ ਨਹੀਂ ਕੀਤਾ। ਸੋ ਅਸੀਂ ਤਾਂ ਪਹਿਲਾਂ ਵੀ ਕਿਹਾ ਵੀ ਅਸੀਂ ਜਿਹੜਾ ਮੁੱਦਾ ਬਿਲਕੁਲ ਜਾਇਜ਼ ਆ, ਅਸੀਂ ਡੱਲੇਵਾਲ ਸਾਹਿਬ ਦੇ ਕਿਸਾਨਾਂ ਦੇ ਨਾਲ ਜਿਹੜਾ ਡਟ ਕੇ ਪੰਜਾਬ ਸਰਕਾਰ ਜਿਹੜੀ ਆ ਉਹ ਖੜੀ ਹੈ।
ਮੀਤ ਜੀ, ਅੱਜ ਬੱਸਾਂ ਦੀ ਚੱਲ ਰਹੀ ਹੈ ਸਟ੍ਰਾਈਕ, ਕੀ ਕਹਿਣਾ ਚਾਹੋਗੇ ਜਿਹੜੀਆਂ ਠੇਕੇ ਤੇ ਦਿੱਤੀਆਂ ਜਾ ਰਹੀਆਂ?